ਬੜੇ ਹੀ ਚਾਵਾਂ ਦੇ ਨਾਲ ਮਾਪਿਆਂ ਨੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀਗਾ ਤੇ ਹੁਣ ਉਸ ਦੀ ਮੌਤ ਹੋ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੀ ਆਸਟ੍ਰੇਲੀਆ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਇਸ ਨੌਜਵਾਨ ਦਾ ਇੱਕ 1.5 ਸਾਲ ਦਾ ਨਿੱਕਾ ਜਵਾਕ ਵੀ ਹੁੰਦਾ ਹੈ, ਜਿਸ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਂਦਾ ਹੈ। ਪਰਿਵਾਰ ਵਾਲਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਤਾਂ ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਹੈ, ਜਿੱਥੇ ਦੱਸ ਦਈਏ ਕਿ 3 ਸਾਲ ਪਹਿਲਾਂ ਇਹ ਨੌਜਵਾਨ ਆਪਣੀ ਪਤਨੀ ਨੂੰ ਨਾਲ ਲੈ ਕੇ ਵਿਦੇਸ਼ ਗਿਆ ਸੀਗਾ ਆਸਟ੍ਰੇਲੀਆ ਦੇ ਵਿੱਚ, ਜਿੱਥੇ ਉੱਥੇ ਟਰੱਕ ਡਰਾਈਵਰ ਦਾ ਕੰਮ ਕਰਦਾ ਸੀਗਾ ਤੇ ਡਰਾਈਵਰਿੰਗ ਦੇ ਦੌਰਾਨ ਉਸ ਦਾ ਟਰੱਕ ਬੇਕਾਬੂ ਹੋ ਜਾਂਦਾ ਹੈ ਤੇ ਸਿੱਧਾ ਦਰਖਤ ਦੇ ਵਿੱਚ ਜਾ ਟਕਰਾਉਂਦਾ ਹੈ ਤੇ ਟਕਰਾਉਣ ਤੋਂ ਬਾਅਦ ਟਰੱਕ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਇਸ ਦੇ ਬਾਰੇ, ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਕਿ ਛਾਈ ਹੋਈ ਹੈ। ਤਾਂ ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਇਸ ਪਰਿਵਾਰ ਦੇ ਨਾਲ, ਜਿੱਥੇ ਮਹਿਜ 1.5 ਸਾਲ ਬੱਚੇ ਨੇ ਹਜੇ ਆਪਣੇ ਪਿਓ ਦੇ ਨਾਲ ਖੇਡਣਾ ਵੀ ਸੀਗਾ, ਵੱਡੇ ਹੋ ਕੇ ਆਪਣੇ ਪਿਓ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਸੀਗਾ, ਆਪਣੇ ਪਿਓ ਦੇ ਮੋਢਿਆਂ ਤੇ ਖੇਡ ਕੇ ਬੈਠ ਕੇ ਸਾਰੀ ਦੁਨੀਆ ਘੁੰਮਣੀ ਸੀਗੀ। ਪਰ ਇਸ ਨਿੱਕੇ ਜਵਾਕ ਨੂੰ ਕੁਝ ਵੀ ਨਹੀਂ ਪਤਾ ਕਿ ਉਸ ਦਾ ਪਿਓ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ। ਇੱਕ ਪਤਨੀ ਦੇ ਲਈ ਵੀ ਉਸ ਦਾ ਪਤੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੁਸੀਂ ਸਮਝ ਹੀ ਸਕਦੇ ਹੋ ਕਿ ਜਦੋਂ ਪਤਨੀ ਦੀ ਜਿਹੜਾ ਕਿ ਲਾਈਫ ਦੇ ਵਿੱਚ ਜਦੋਂ ਪਤੀ ਉਹਦਾ ਨਾਲ ਨਹੀਂ ਹੁੰਦਾ, ਉਹਨੂੰ ਛੱਡ ਕੇ ਚਲਾ ਜਾਂਦਾ ਹੈ, ਤਾਂ ਉਸ ਦੇ ਉੱਤੇ ਕੀ ਬੀਤਦੀ ਹੈ। ਦੱਸ ਦਈਏ ਕਿ ਪੰਜਾਬ ਦੇ ਅੰਮ੍ਰਿਤਸਰ ਦਾ ਇਹ ਨੌਜਵਾਨ ਦੱਸਿਆ ਜਾ ਰਿਹਾ ਹੈ, ਜੋ ਕਿ 3 ਸਾਲ ਪਹਿਲਾਂ ਵਿਦੇਸ਼ ਗਿਆ ਸੀਗਾ ਆਪਣੀ ਪਤਨੀ ਦੇ ਨਾਲ ਤੇ 1.5 ਸਾਲ ਪਹਿਲਾਂ ਇਸ ਦੇ ਘਰ ਦੇ ਵਿੱਚ ਕਿਲਕਾਰੀਆਂ ਗੂੰਜੀਆਂ ਸੀਗੀਆਂ, ਬੇਟੇ ਦਾ ਜਨਮ ਹੋਇਆ ਸੀਗਾ ਤੇ ਹੁਣ ਪਰਿਵਾਰ ਵਾਲਿਆਂ ਨੇ ਵੀ ਮੰਗ ਕੀਤੀ ਸੀਗੀ ਕਿ ਬੇਟੇ ਨੂੰ ਦੇਖਣ ਲਈ ਬੜਾ ਚਾਅ ਹੈਗਾ। ਤਾਂ ਪਰਿਵਾਰ ਵਾਲਿਆਂ ਨੇ ਦੱਸ ਦਈਏ ਕਿ ਇਹ ਨੌਜਵਾਨ ਦਸੰਬਰ ਦੇ ਵਿੱਚ ਆਪਣੇ ਪਰਿਵਾਰ ਨੂੰ ਮਿਲਣ ਲਈ ਆਉਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਇਹ ਨੌਜਵਾਨ ਰੱਬ ਨੂੰ ਪਿਆਰਾ ਹੋ ਜਾਂਦਾ ਹੈ।
ਮੈਂ ਸਾਬਕਾ ਸਰਪੰਚ ਪਰਮਜੀਤ ਰੋਖੇ। ਬੇਟਾ ਸੀ, ਤਕਰੀਬਨ 3 ਸਾਲ ਹੋ ਗਏ ਗਏ ਨੂੰ ਆਸਟ੍ਰੇਲੀਆ ਦੇ ਵਿੱਚ। ਸਾਡੀ ਜਿਹੜੀ ਲੜਕੀ ਆ, ਉਹਨੂੰ ਤਕਰੀਬਨ 9, 9.5 ਸਾਲ ਹੋ ਗਏ ਗਈ ਨੂੰ। ਮੈਰਿਜ ਹੋਈ ਸੀ ਇਹਦੀ ਆਸਟ੍ਰੇਲੀਆ ਦੇ ਵਿੱਚ। ਇਹ ਉੱਥੇ ਟਰੱਕਿੰਗ ਦਾ ਕੰਮ ਕਰਦਾ ਸੀ ਤੇ ਵਾਪਸੀ ਤੇ ਆ ਰਿਹਾ ਸੀ। ਟੋਟਲ ਸਫ਼ਰ 700 ਮੀਲ ਦਾ ਸੀ, 500 ਕਵਰ ਕਰ ਗਿਆ, 200 ਅਜੇ ਘਰ ਦੇ ਲਾਗੇ ਰਹਿ ਗਿਆ ਸੀ ਕਰਨ ਵਾਲਾ।
ਗੱਡੀ ਜਿਹੜੀ ਸੀ ਉਹ ਲੋਡਡ ਸੀ, ਬੇਕਾਬੂ ਹੋ ਕੇ ਦਰਖਤ ਜਾ ਟਕਰਾਈ। ਟਕਰਾਉਂਦਿਆਂ ਸਾਰੀ ਜਿਹੜੀ ਟ੍ਰੇਲਰ ਸੀ ਉਹਨੂੰ ਅੱਗ ਲੱਗ ਗਿਆ। ਕੰਟਰੋਲ ਜਿਹੜਾ ਮੌਕੇ ਤੇ ਹੋ ਨਹੀਂ ਸਕਿਆ ਤੇ ਸਾਰੀ ਗੱਡੀ ਝੁਲਸ ਗਈ। ਉਹਨੂੰ ਡੈੱਡ ਬੋਡੀ ਦਾ ਅਜੇ ਕਨਫਰਮ ਨਹੀਂ ਹੋ ਰਿਹਾ ਵੀ ਬਚੀ ਆ ਜਾਂ ਨਹੀਂ ਬਚੀ, ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸਹੀ। ਅਸੀਂ ਜਾਵਾਂਗੇ, ਜਾ ਕੇ ਪਤਾ ਕਰਾਂਗੇ ਤੇ ਉਸੇ ਹਿਸਾਬ ਨਾਲ ਜਿਹੜਾ ਅਸੀਂ ਡੈੱਡ ਬੋਡੀ ਨੂੰ ਇੱਧਰ ਲਿਆਵਾਂਗੇ।
ਕੌਣ ਕੌਣ ਹੈ ਉਹਨਾਂ ਦੀ ਫੈਮਿਲੀ?
ਫੈਮਿਲੀ 'ਚ ਉੱਥੇ ਸਿਰਫ ਉਹਦੀ ਘਰ ਵਾਲੀ ਆ ਜਾਂ ਉਹਦਾ ਬੇਟਾ ਸਵਾ ਕੁ ਸਾਲ ਦਾ ਹੈ।
ਕੋਈ ਚਾਅ ਸੀਗੇ ਮਨ 'ਚ ਉਹਦੇ ਆ ਕੇ ਗੁਰੂ ਦਾ ਕਰਨਾ?
ਮਨ ਵਿੱਚ ਬਹੁਤ ਚਾਅ ਸੀ। ਇਹ ਜਦੋਂ ਪਿਛਲੇ ਸਾਲ ਆਇਆ ਇੱਥੋਂ, ਡੇਢ ਕੁ ਸਾਲ ਹੋਇਆ ਇਹ ਇਸ ਤੇ ਸਾਰਿਆਂ ਨੂੰ ਮਿਲ ਕੇ ਗਿਆ ਏ। ਤੇ ਬੱਚੇ ਦੀ ਜਿਹੜੀ ਸੀ ਉੱਥੇ ਇਹਨਾਂ ਨੇ ਆ ਇੱਕ ਮਹੀਨਾ ਪਹਿਲੋਂ ਜਨਮ ਦਿਨ ਤੇ ਪਾਰਟੀ ਰੈਸਟੋਰੈਂਟ 'ਚ ਕਰਕੇ ਬੜਾ ਖੁਸ਼ ਸੀ, ਬਕਾਇਦਾ ਆਪਣੀਆਂ ਯਾਦਾਂ ਅਖੀਰਲੀਆਂ ਛੱਡ ਗਿਆ। ਇੱਥੇ ਇਹਨੇ ਦਸੰਬਰ ਦੇ ਵਿੱਚ ਆਉਣਾ ਸੀ, ਜਨਵਰੀ ਇਹਨੇ ਰਹਿ ਕੇ ਇੱਥੇ ਉਹ ਲਿਖਿਆ ਸੀ ਕਿ ਸਾਰੇ ਸੱਜਣਾ ਮਿੱਤਰਾਂ ਨੂੰ ਬੁਲਾ ਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਤੇ ਨਾਲੇ ਸਾਰੇ ਭੈਣ ਭਰਾ ਇੱਥੇ ਮਿਲ ਜਾਣਗੇ, ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਪਹਿਲੀ ਕਿਲਕਾਰੀ ਬੇਟੇ ਨੇ, ਅਕਾਲ ਸਿੰਘ ਨੇ ਮਾਰੀ ਕਿ ਸਾਡੇ ਪਰਿਵਾਰ ਦਾ ਇੱਕ ਪਹਿਲਾ ਸਾਡਾ ਪੋਤਰਾ ਸੀ। ਵੱਡਾ ਇਹ ਸੀ। ਇੰਨੀਆਂ ਬੜੀਆਂ ਉਹਨੂੰ ਖੁਸ਼ੀਆਂ ਸੀ ਕਿ ਮੈਂ ਪਿਓ ਬਣਿਆ, ਸਾਨੂੰ ਇਹ ਸੀ ਕਿ ਅਸੀਂ ਦਾਦੇ ਬਣੇ। ਪਤਾ ਨਹੀਂ ਪ੍ਰਮਾਤਮਾ ਨੂੰ ਕੀ ਮਨਜ਼ੂਰ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਗੱਲਬਾਤ ਹੋਈ ਲਾਸਟ ਟਾਈਮ ਤੁਹਾਡੀ ਕਦੋਂ ਗੱਲਬਾਤ ਹੋਈ?
ਹਾਂਜੀ, ਹਾਂਜੀ, ਮੇਰੀ ਕੱਲ੍ਹ ਗੱਲ ਹੋਈ ਸੀ ਤੇ ਗੱਡੀ ਚਲਾ ਰਿਹਾ ਸੀ, ਚਲਦਿਆਂ ਚਲਦਿਆਂ ਜਾ ਰਿਹਾ ਸੀ ਕਿ ਮੇਰਾ ਜਿਹੜਾ ਵਾਪਸੀ ਦਾ ਲੋਡ ਆ, ਇਹਨੇ ਉੱਥੋਂ ਜਦੋਂ ਚੱਲਿਆ ਐਡੀਲੈਂਡ ਤੋਂ, ਉੱਥੋਂ ਨਹੀਂ ਲੋਡ ਮਿਲਿਆ, ਇਹਨੇ ਰਸਤੇ 'ਚ ਲੋਡ ਇਹਨੂੰ ਚੱਕਿਆ ਏ। ਠੀਕ ਠਾਕ ਸੀ, ਗੱਲਾਂ ਬਾਤਾਂ ਕਰਦੇ ਰਹੇ, ਪਰਿਵਾਰਕ ਗੱਲਾਂ ਚੱਲਦੇ ਰਹੀਆਂ। ਸਾਡਾ ਗਰੁੱਪ ਜਿਹਾ ਬਣਿਆ ਪਰਿਵਾਰ ਦਾ, ਸਾਰੇ ਚੌਂ ਬੱਚਿਆਂ ਦਾ ਹੀ, ਪੰਜਾਂ ਦਾ। ਗਰੁੱਪਿੰਗ ਦੇ ਵਿੱਚ ਸਾਰੇ ਜਿਹੜੇ ਇੱਕ ਦੂਜੇ ਨੂੰ ਹਾਸਾ ਮਜ਼ਾਕ ਠੱਠੇ ਕਰਦੇ ਰਹੇ। ਇਹ ਤਾਂ ਪਤਾ ਨਹੀਂ ਸੀ ਕਿ ਮੇਰਾ ਕੱਲ੍ਹ ਦਿਨ ਮੈਂ ਤੁਹਾਨੂੰ ਵਿਖਾਈ ਨਹੀਂ ਦੇਣੀ ਬਿਲਕੁਲ।
ਸਵੇਰੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਸਵੇਰੇ ਅਸੀਂ ਤਾਂ ਤਿਆਰ ਹੋ ਰਹੇ ਸੀ ਡਿਊਟੀ ਦੇ ਤੇ ਕੁਦਰਤੀ ਲਾਈਵ ਪ੍ਰੋਗਰਾਮ ਇਹਨਾਂ ਦਾ ਸਾਡਾ ਆ ਰਿਹਾ ਸੀ, ਇਕੱਠੇ ਹੋਏ ਸੀ ਬੱਚੇ ਤੇ ਇਹਨੂੰ ਸਗੋਂ ਐਡ ਕਰਨਾ ਸੀ ਤੇ ਅਸੀਂ ਜਲਦੀ ਜਲਦੀ ਇਲੈਕਸ਼ਨ ਕਰਕੇ ਅਸੀਂ ਕਿਹਾ ਵੀ ਚਲੋ ਇਲੈਕਸ਼ਨ ਡਿਊਟੀਆਂ ਵੰਡਣੀਆਂ ਹੈ ਤੇ ਸਾਰੇ ਐਡ ਹੋ ਗਏ, ਫਿਰ ਟਾਈਮ ਲੱਗ ਜਾਂਦਾ ਹੈ। 8:30 ਸਕੂਲ ਲੱਗਦਾ ਸੀ, 8 ਕੁ ਵਜੇ ਜਿਹੜਾ ਹੈ ਅਸੀਂ ਲਾਈਵ ਜਦੋਂ ਇਹ ਹੋਇਆ ਤੇ ਉਦੋਂ ਅਚਨਚੇਤ ਪੁਲਿਸ ਦਾ ਉੱਤੋਂ, ਪੁਲਿਸ ਸਟੇਸ਼ਨ ਦੇ ਉੱਤੋਂ ਫੋਨ ਆਇਆ ਹੈ ਕਿ ਇਸ ਟਰੱਕ ਨੰਬਰ ਦਾ ਜਿਹੜਾ ਐਕਸੀਡੈਂਟ ਹੋ ਗਿਆ ਹੈ ਤੇ ਇਸ ਭਗਵੰਤ ਸਿੰਘ ਨਾਂ ਦਾ ਜਿਹੜਾ ਵਿੱਚ ਡਰਾਈਵਰ ਸੀ, ਉਹ ਨਹੀਂ ਰਿਹਾ।
ਮਾਂ ਪਿਓ ਆਪਣੇ ਬੱਚਿਆਂ ਨੂੰ ਇੱਦਾਂ ਵਿਦੇਸ਼ ਭੇਜਦੇ ਆ, ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਤਾਂ ਫਿਰ ਕਿਸ ਤਰੀਕੇ ਨਾਲ ਦੇਖਦੇ?
ਸਿਲਸਿਲਾ ਇਹ ਆ ਵੀ ਬੇਸ਼ੱਕ ਸਾਡੇ ਦਾਦਾ ਜੀ ਫਰੀਡਮ ਫਾਈਟਰ ਹੋਏ ਆ, ਸੁਤੰਤਰਤਾ ਸੰਗਰਾਮ ਹੋਏ ਆ, ਦੇਸ਼ ਨੂੰ ਆਜ਼ਾਦ ਕਰਾਇਆ ਏ, ਪਰ ਜਦੋਂ ਅਸੀਂ ਬਾਹਰਲੇ ਦੇਸ਼ਾਂ 'ਚ ਪ੍ਰਵੇਸ਼ ਕੀਤਾ ਏ ਕਿ ਚੰਗਾ ਸਿਸਟਮ ਉੱਥੇ ਆ, ਇੱਥੇ ਜੇ ਸਿਸਟਮ ਚੰਗਾ ਹੋਵੇ ਤਾਂ ਸਾਨੂੰ ਭੇਜਣ ਦੀ ਲੋੜ ਹੀ ਨਹੀਂ। ਇੱਥੇ ਭਾਵੇਂ ਅਕਾਲੀ ਆਵੇ, ਕਾਂਗਰਸ ਆਵੇ, ਕੋਈ ਸਰਕਾਰ ਆਵੇ, ਇੱਥੇ ਦੇ ਸਿਸਟਮ ਦਾ ਤਹਿਸ ਨਹਿਸ ਕਰਕੇ ਰੱਖਤਾ ਹੈ। ਦੁਖੀ ਹੋਏ ਪਏ। ਜੇ ਇੱਥੇ ਰੁਜ਼ਗਾਰ ਮਿਲਦਾ ਹੋਵੇ ਤੇ ਘਾਟਾ ਕਾਹਦਾ ਹੈ? ਫਿਰ ਅਸੀਂ ਕਿਉਂ ਬੱਚੇ ਪ੍ਰਦੇਸ਼ਾਂ 'ਚ ਭੇਜੀਏ?
ਵੇਖਿਆ ਜਾਂਦਾ ਕਿ ਜ਼ਿਆਦਾਤਰ ਪਰਿਵਾਰ ਜਿਹੜੇ ਹੁੰਦੇ ਨੇ, ਆਰਥਿਕ ਮੰਦਹਾਲੀ ਜਿਨ੍ਹਾਂ ਦੀ ਹੁੰਦੀ ਨੇ, ਕਾਫੀ ਵੀਕ ਹੁੰਦੇ ਨੇ ਜਿਹੜਾ ਇਕਨੋਮਿਕਲੀ, ਉਹ ਜਾਂਦੇ ਨੇ, ਪਰ ਤੁਹਾਡਾ ਤਾਂ ਥੋੜਾ ਇਕਨੋਮਿਕਲੀ ਵੀ ਤੁਸੀਂ ਠੀਕ ਹੋ, ਫਿਰ ਵੀ ਬੱਚੇ ਭੇਜਣ ਦਾ।
ਨਹੀਂ, ਇਹ ਇਸ ਤਰ੍ਹਾਂ ਆ ਕਿ ਜੇ ਬੱਚੇ ਇੱਥੇ ਜੇ ਅਸੀਂ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਆ ਤੇ ਉਹਨਾਂ ਦੇ ਵਾਸਤੇ ਰੁਜ਼ਗਾਰ ਤੇ ਚਾਹੀਦਾ ਹੀ ਆ। ਕੱਲਾ ਜ਼ਮੀਨ ਜਾਇਦਾਦ ਦਾ ਵਾਸਤਾ ਨਹੀਂ, ਇੰਨੀਆਂ ਪੜ੍ਹਾਈਆਂ ਕਰਨੀਆਂ। ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੈਂ ਸਰਕਾਰੀ ਰੁਜ਼ਗਾਰ ਤੇ ਆਵਾਂ, ਤੇ ਸਰਕਾਰੀ ਰੁਜ਼ਗਾਰ ਜਿਹੜਾ ਇਹ ਮਿਲਣਾ ਇੰਪੋਸੀਬਲ ਆ। ਜਿਹੜਾ ਜੇ ਅਸੀਂ ਇੱਥੇ ਬੱਚੇ ਨੂੰ ਕਿਸੇ ਅਫਸਰੀ ਰੈਂਕ 'ਚ ਹੀ ਭੇਜਦੇ ਆ, ਪ੍ਰੈਸ਼ਰਾਈਜ਼, ਇੰਨਾ ਜ਼ਿਆਦਾ ਪ੍ਰੈਸ਼ਰ ਉਤੋਂ ਪੋਲੀਟੀਕਲੀ ਕਿ।